ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜੀ?
ਸਰ, thank you ਪਹਿਲਾਂ ਤਾਂ ਇੰਨੇ ਸ਼ਾਰਟ ਨੋਟਿਸ ਤੇ ਆਉਣ ਲਈ। ਅੱਜ ਤੁਹਾਨੂੰ ਸਾਰਿਆਂ ਨੂੰ ਇੱਕ ਜਾਣਕਾਰੀ ਦੇਣ ਲਈ ਇੱਥੇ ਸੱਦਾ ਪੱਤਰ ਦਿੱਤਾ ਗਿਆ ਸੀਗਾ ਕਿ ਜਿਹੜੇ ਆਪਣੇ ਨਗਰ ਨਿਗਮ ਨੇ ਪ੍ਰੋਪਰਟੀ ਟੈਕਸ ਦੀ ਜਿਹੜੀ ਪੈਨਲਟੀ ਵੇਵ ਆਫ the scheme ਕੱਢੀ ਸੀਗੀ, ਉਹਦਾ ਹੁਣ ਆਖਰੀ ਮਹੀਨਾ ਹੈ। ਤੇ ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ ਕਿ ਪਿਛਲੇ ਸਾਲ ਇਸੇ ਮਹੀਨੇ ਤੱਕ ਸਿਰਫ 2 ਕਰੋੜ ਤੱਕ ਦੀ ਕਲੈਕਸ਼ਨ ਹੋਈ ਸੀਗੀ, ਇਨਕਲੂਡਿੰਗ ਪੈਨਲਟੀ। ਹੁਣ ਇਸ ਮਹੀਨੇ ਦੇ ਸਟਾਰਟ 'ਚ 3 ਕਰੋੜ 8 ਲੱਖ ਦੀ ਕਲੈਕਸ਼ਨ ਹੋ ਗਈ ਵਿਦਆਊਟ ਪੈਨਲਟੀ। ਤੇ ਕਾਫੀ ਲੋਕਾਂ ਨੇ ਇਹਦਾ ਪੋਜ਼ਿਟਿਵ ਰਿਸਪੌਂਸ ਦਿੱਤਾ ਹੈ ਤੇ ਕਾਫੀ ਲੋਕ ਵੱਧ ਚੜ੍ਹ ਕੇ ਟੈਕਸ ਪੇ ਕਰਨ ਆ ਰਹੇ ਵਿਦਆਊਟ ਪੈਨਲਟੀ। ਤੇ ਮੈਂ ਇਹੀ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਆਓ ਤੇ ਆਪਣੇ ਡਿਊਜ਼ ਨੂੰ ਕਲੀਅਰ ਕਰੋ, ਵਿਦਆਊਟ ਪੈਨਲਟੀ ਦਾ ਫਾਇਦਾ ਲਓ, ਕਿਉਂਕਿ 31/7/2025 ਤੋਂ ਬਾਅਦ 9% ਇੰਟਰਸਟ ਤੇ 10% ਪੈਨਲਟੀ ਲੱਗਣੀ ਸ਼ੁਰੂ ਹੋ ਜਾਏਗੀ ਤੇ ਫਿਰ ਉਹੀ ਕੰਮ ਸ਼ੁਰੂ ਹੋ ਜਾਏਗਾ। ਤੇ ਇਹ ਵੀ ਬੜੀ ਖੁਸ਼ੀ ਦੀ ਗੱਲ ਹੈ ਕਿ ਆਪਣੇ ਨਗਰ ਨਿਗਮ ਦਾ ਸਟਾਫ ਜੋ ਹੈ ਬਹੁਤ ਹੀ ਸਪੋਰਟ ਕਰ ਰਿਹਾ ਆਪਾਂ ਨੂੰ ਇਸ ਮੁਹਿੰਮ ਦੇ ਵਿੱਚ, ਇਸ ਪੱਧਰ ਤੱਕ ਸਪੋਰਟ ਕਰ ਰਿਹਾ ਕਿ ਆਉਣ ਵਾਲੇ ਹੁਣ ਤਿੰਨ ਸੈਟਰਡੇਜ਼ ਜੋ ਹੈਗੇ ਆ, ਉਹਨਾਂ ਦੀ ਛੁੱਟੀ ਹੈ, ਮਗਰ ਉਹ ਫਿਰ ਵੀ ਇਸ ਮੁਹਿੰਮ ਦਾ ਪਾਰਟ ਬਣਨਗੇ ਤੇ 19 ਤਰੀਕ ਨੂੰ, 12 ਤਰੀਕ ਨੂੰ ਤੇ 26 ਤਰੀਕ ਨੂੰ ਵੀ ਉਹ ਦਫ਼ਤਰ ਖੁੱਲ੍ਹਾ ਰੱਖਣਗੇ। ਜੇ ਕਈ ਮੇਰੇ ਵੀਰ ਭਰਾ ਨਹੀਂ ਆ ਪਾਉਂਦੇ ਵੀਕ ਡੇਜ਼ 'ਚ ਟੈਕਸ ਭਰਨ, ਕਿਉਂਕਿ ਉਹ ਬਿਜ਼ੀ ਹੁੰਦੇ ਆ, ਕੰਮ ਦੇ ਰੁਝੇਵਿਆਂ 'ਚ ਬਿਜ਼ੀ ਹੁੰਦੇ ਆ, ਤੇ ਸੈਟਰਡੇ ਨੂੰ ਆ ਕੇ ਆਪਣਾ ਟੈਕਸ ਪੇ ਕਰਨ ਤੇ ਵੱਧ ਤੋਂ ਵੱਧ ਇਹਦਾ ਲੁਤਫ ਉਠਾਉਣ, ਨਹੀਂ ਤਾਂ 31/7/2025 ਤੋਂ ਬਾਅਦ ਹੈਵੀ ਪੈਨਲਟੀ ਤੇ ਸਟ੍ਰਿਕਟ ਐਕਸ਼ਨ ਲੈਣਾ ਸ਼ੁਰੂ ਕੀਤਾ ਜਾਏਗਾ।
ਗੱਲ ਕਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮੀਂਹ ਦਾ ਮੌਸਮ ਹੈਗਾ, ਉਸ ਨੂੰ ਲੈ ਕੇ ਕਿਸ ਤਰ੍ਹਾਂ ਤਿਆਰੀ ਕੀਤੀ?
ਸਰ, ਅਸੀਂ ਪੂਰੀ ਤਿਆਰੀ ਅਸੀਂ ਕਰ ਰਹੇ ਹਾਂ। ਅੱਡ ਅੱਡ ਮੋਟਰਾਂ ਤੇ ਅੱਡ ਅੱਡ ਡਿਸਪੋਜ਼ਲਾਂ ਤੇ ਖੁਦ ਵਿਜ਼ਿਟ ਕਰ ਰਹੇ ਹਾਂ ਤੇ ਰੋਡ ਜਾਲੀਆਂ ਨੂੰ ਸਾਫ਼ ਕਰਨ ਦਾ ਟੈਂਡਰ ਤੇ ਵਰਕ ਆਰਡਰ ਵੀ ਅਲਾਟ ਹੋ ਚੁੱਕਿਆ। ਹਰ ਸ਼ਹਿਰ ਦੇ ਏਰੀਏ 'ਚ ਰੋਡ ਜਾਲੀਆਂ ਸਾਫ਼ ਹੋ ਰਹੀਆਂ ਤੇ ਡੀਸਿਲਟਿੰਗ ਵੀ ਹੋ ਰਹੀ ਹੈ ਨਾਲ। ਜਿੱਥੇ ਜ਼ਿਆਦਾ ਜ਼ਰੂਰਤ ਹੈ, ਉੱਥੇ ਜੈਟਿੰਗ ਮਸ਼ੀਨ ਨਾਲ ਵੀ ਕਲੀਅਰ ਕੀਤਾ ਜਾ ਰਿਹਾ ਹੈ।
ਨਹੀਂ ਸਰ, ਜੇ ਆਪਾਂ ਦੇਖਿਆ ਜਾਵੇ ਤਾਂ ਜਿਹੜੀ ਗਾਰਬੇਜ ਦੀ ਕਲੈਕਸ਼ਨ ਸੀ, ਕੀ ਉਹਦੀ ਨੋਟੀਫਿਕੇਸ਼ਨ ਆ ਗਈ ਹੈ, ਮਾਫ ਕੀਤੇ ਸੀ ਜਿਹੜੇ, ਤੇ ਕਦੋਂ ਤੱਕ ਮਾਫ ਕੀਤੇ?
ਸਰ, ਉਹ ਇਸ ਮਹੀਨੇ ਦੇ ਵਿੱਚ ਵਿੱਚ ਗਾਰੰਟੀਡ ਆ ਜਾਏਗੀ। ਮੇਰੀ ਉੱਪਰ ਸੈਕਟਰੀ ਸਾਹਿਬ ਨਾਲ ਵੀ ਬੇਨਤੀ ਪੂਰਵਕ ਗੱਲ ਹੋ ਚੁੱਕੀ ਹੈ। ਉਹ ਇਸ ਮਹੀਨੇ ਦੇ ਵਿੱਚ ਵਿੱਚ ਮੋਸਟਲੀ ਉਹ ਕਲੀਅਰ ਹੋ ਜਾਏਗਾ ਤੇ 31 ਮਾਰਚ ਤੱਕ ਦੇ ਸਾਰੇ ਪੁਰਾਣੇ ਪਿਛਲੇ ਬਿਲਸ ਮਾਫ ਹੋ ਜਾਣਗੇ।
ਸਰ, ਜਿਨ੍ਹਾਂ ਨੇ ਭਰੇ ਹੋਏ ਸੀ, ਕੀ ਉਹਨਾਂ ਦੇ ਰਿਫੰਡ ਕੀਤੇ ਜਾਣਗੇ?
ਸਰ, ਨਹੀਂ, ਉਹਨਾਂ ਲਈ ਐਸੀ ਹਜੇ ਕੋਈ ਸਕੀਮ ਨਹੀਂ ਹੈ।
ਸਰ, ਇਸ ਤਰ੍ਹਾਂ ਜਿਹੜੇ ਵੀ ਗਾਰਬੇਜ ਕਲੈਕਸ਼ਨ ਦੇ ਜਿਹੜੇ ਭਰੇ ਨੇ, ਕੀ ਉਹਨਾਂ ਨੂੰ ਚੋਰੀ ਦਾ ਜਾਂ ਕਹਿਣ ਦਾ ਮਤਲਬ ਡਿਫਾਲਟਰ ਦਾ ਬੜ੍ਹਾਵਾ ਨਹੀਂ ਦਿੱਤਾ ਜਾ ਰਿਹਾ ਜੀ? ਉਹਨਾਂ ਮਾਫ ਕੀਤੇ ਜਾ ਰਹੇ ਆ?
ਸਰ, ਇਹ ਅਸੀਂ ਇਸ ਲਈ ਇਹ ਮੁਹਿੰਮ ਚਲਾਈ ਕਿਉਂਕਿ ਮੇਰੇ ਆਉਣ ਤੋਂ ਪਹਿਲਾਂ ਤੱਕ ਮੈਨੂੰ ਐਦਾਂ ਲੱਗਦਾ ਸੀਗਾ ਵੀ ਸੈਟਿਸਫੈਕਟਰੀ ਕੰਮ ਨਹੀਂ ਹੋ ਰਿਹਾ, ਡੋਰ ਟੂ ਡੋਰ ਕਲੈਕਸ਼ਨ ਤੇ ਸਫਾਈ ਦਾ ਕੰਮ ਸੈਟਿਸਫੈਕਟਰੀ ਨਹੀਂ ਹੋ ਰਿਹਾ ਸੀਗਾ। ਤੇ ਤੁਸੀਂ ਕਿਸੇ ਚੀਜ਼ ਦੀ ਸਰਵਿਸ ਲੈ ਰਹੇ ਹੋ, ਉਸ ਦੀ ਪੇਮੈਂਟ ਤਾਂ ਹੀ ਦਿਓਗੇ ਜੇ ਤੁਹਾਨੂੰ ਕੋਈ ਪ੍ਰੋਪਰ ਸਰਵਿਸ ਮਿਲੇ। ਤਾਂ ਇਸ ਕਰਕੇ ਹੀ ਮੈਂ ਇਸ ਮੁੱਦੇ ਨੂੰ ਚੱਕਿਆ ਸੀਗਾ ਹਾਊਸ ਦੇ ਵਿੱਚ ਤੇ ਗਾਰਬੇਜ ਦੇ ਜਿਹੜੇ ਬਿੱਲਸ ਸੀਗੇ, ਉਹਨਾਂ ਨੂੰ ਮਾਫ ਕਰਨ ਦੀ ਅਰਜ਼ੀ ਪਾਈ।
ਹੁਣ ਵੀ ਗੱਲ ਕਰੀਏ ਤਾਂ ਖਾਸ ਤੌਰ ਤੇ
ਸਰ, ਨਹੀਂ, ਮੇਰੇ ਖਿਆਲ ਨਾਲ ਪਹਿਲਾਂ ਨਾਲੋਂ ਤੁਸੀਂ ਵੀ ਮੰਨਦੇ ਹੋਵੋਗੇ ਕਿ ਬਹੁਤ ਫਰਕ ਹੈ। ਦੇਖੋ, ਕਿਸੇ ਵੀ ਚੀਜ਼ ਨੂੰ ਦੁਬਾਰਾ ਤੋਂ ਲਾਈਨ 'ਚ ਲਿਆਉਣ 'ਚ ਥੋੜਾ ਜਿਹਾ ਸਮਾਂ ਲੱਗਦਾ ਹੈ। ਪਹਿਲਾਂ ਆਪਣੇ ਸ਼ਹਿਰ 'ਚ ਕਾਫੀ ਸੈਕੰਡਰੀ ਡੰਪ ਸੀਗੇ ਤੇ ਡੋਰ ਟੂ ਡੋਰ ਕਲੈਕਸ਼ਨ 'ਚ ਵੀ ਬਹੁਤ ਮੇਜਰ ਫਰਕ ਸੀਗਾ। ਹੁਣ ਸਾਡੇ ਆਉਂਦੇ ਹੀ ਅਸੀਂ 17 ਨਵੀਆਂ ਟਰਾਲੀਆਂ ਲਿੱਤੀਆਂ, ਜਿਹੜੇ ਖਰਾਬ ਟਿੱਪਰ ਸੀਗੇ ਉਹ ਵੀ ਠੀਕ ਕਰਾਏ, ਜਿਹੜੀ ਜ਼ਿਆਦਾ ਭੀੜੀਆਂ ਗਲੀਆਂ ਸੀਗੀਆਂ ਉੱਥੇ ਮੈਨੂਅਲ ਰੇਹੜੀਆਂ ਭੇਜੀਆਂ ਗਈਆਂ ਤੇ ਵੈਸੇ ਵੀ ਰੋਡ ਸਵੀਪਿੰਗ 'ਚ ਕਾਫੀ ਧਿਆਨ ਦਿੱਤਾ ਜਾ ਰਿਹਾ ਸਰ। ਅਸੀਂ ਆਪਦੇ ਵੱਲੋਂ ਇਕਵਿਪਮੈਂਟ ਬੈਟਰ ਕਰ ਰਹੇ ਹਾਂ, ਆਪਣੇ ਸਟਾਫ ਨੂੰ ਬੈਟਰ ਮੈਨੇਜ ਕਰ ਰਹੇ ਹਾਂ ਤੇ ਪਹਿਲਾਂ ਨਾਲੋਂ ਕਾਫੀ ਫਰਕ ਸਾਨੂੰ ਖੁਦ ਨੂੰ ਲੱਗ ਰਿਹਾ, ਮਗਰ ਹਜੇ ਵੀ ਅਸੀਂ ਸੈਟੀਸਫਾਈਡ ਨਹੀਂ ਹੈਗੇ। ਅਸੀਂ ਹੋਰ ਕਲੀਨਲੀਨੈਸ ਤੇ ਹਰਿਆਲੀ ਵੱਲ ਤੇ ਸੇਫਟੀ ਵੱਲ ਸ਼ਹਿਰ ਦੀ ਧਿਆਨ ਦੇ ਰਹੇ ਹਾਂ ਤੇ ਉਮੀਦ ਕਰਦਾ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਇਹਨੂੰ ਹੋਰ ਬੈਟਰ ਕਰ ਸਕਦੇ ਹਾਂ।
ਸਰ, ਜਿਸ ਤਰ੍ਹਾਂ ਦੇਖਿਆ